ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ। ਮੈਂ ਅਰਦਾਸ ਕਰਦੀ ਹਾਂ ਕਿ ਸਾਰੇ ਸੁੱਖ ਸ਼ਾਂਤੀ ਰੱਖੇ, ਦੁੱਖ ਦਲਿੱਦਰ ਦੂਰ ਕਰੇ ਤੁਹਾਡੇ ਸਾਰਿਆਂ ਦੇ ਤੇ ਆਪਸ ਵਿੱਚ ਮਿਲ ਮਿਲਾਪ ਰੱਖੇ। ਤੇ ਬਾਕੀ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜੈਂਪਰ ਦੀ ਰੇਬ, ਜਿਹੜੀ ਰੇਬ ਕੱਟੀ ਦੀ ਉਹ ਕਿਸ ਤਰ੍ਹਾਂ ਕੱਟੀ ਦੀ, ਜੈਂਪਰ ਦੀ ਜਿਹੜੀ ਗਲੇ ਨੂੰ ਲਾਈ ਦੀ, ਜੈਂਪਰ ਦੇ ਗਲੇ ਨੂੰ ਰੇਬ ਲਾਈ ਦੀ ਉਹ ਕਿਸ ਤਰ੍ਹਾਂ ਕੱਟੀ ਦੀ ਆ। ਨਾ ਤਾਂ ਉਹ ਆਪਾਂ ਇੱਦਾਂ ਸਿੱਧੀ ਕੱਟਣੀ ਆ, ਨਾ ਉਹ ਆਪਾਂ ਇਸ ਤਰ੍ਹਾਂ ਸਿੱਧੀ ਕੱਟਣੀ ਆ, ਫਿਰ ਆਪਣੀ ਰੇਬ ਸੂਤ ਨਹੀਂ ਆਉਣੀ ਹੈਗੀ। ਉਹ ਆਪਾਂ ਰੇਬ ਕੱਟਣੀ ਆ ਇੱਦਾਂ ਤਿਰਛੀ, ਤੇ ਨਾਲ ਹੀ ਕੱਟਣੀ ਦੱਸਦੇ, ਨਾਲ ਹੀ ਲਾਉਣੀ ਦੱਸਦੇ ਆ। ਇੱਦਾਂ ਨਹੀਂ ਕੱਟਣੀ ਹੈਗੀ, ਇਸ ਤਰ੍ਹਾਂ ਸਿੱਧੀ ਇੱਧਰ ਨੂੰ ਟੇਢੀ ਕੱਟਣੀ ਆਪਾਂ। ਨਾ ਆਪਾਂ ਇੱਦਾਂ ਕੱਟਣੀ ਆ ਤੇ ਨਾ ਆਪਾਂ ਇੱਦਾਂ ਕੱਟਣੀ ਆ, ਦੋਨੇ ਤਰ੍ਹਾਂ ਨਹੀਂ ਕੱਟਣੀ ਹੈਗੀ। ਤੇ ਆਪਾਂ ਇੱਦਾਂ ਇੱਧਰ ਨੂੰ ਕੱਟਣੀ ਆ ਤਾਂ ਜੋ ਫਿਰ ਉਹ ਰੇਬ ਗਲੇ ਨੂੰ ਵਧੀਆ ਲੱਗੇ। ਇਹ 1.5 ਇੰਚ ਦੀ ਪੱਟੀ ਰੱਖੀ ਦੀ, ਵਾਧੂ ਨਹੀਂ ਰੱਖੀ ਦੀ। ਤੇ ਉਹ ਛੋਟੀ ਹੋਣੀ ਹੈ ਤੇ ਹੋਰ ਥੋੜ੍ਹੀ ਜਿਹੀ ਕੱਟਦੇ ਹਾਂ ਆਪਾਂ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਨਾਲ ਸਬਸਕ੍ਰਾਈਬ ਵੀ ਜ਼ਰੂਰ ਕਰੋ। ਜਿਹਨੀ ਭੈਣ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰਨ। ਤੇ ਬਾਕੀ ਇੱਕ ਦੂਜੇ ਦੀ ਸਪੋਰਟ ਨਾਲ ਚੈਨਲ ਚੱਲਦਾ, ਤੇ ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਵੀ ਕਰੋ। ਇਹ ਜਿਹੜੀ ਪੱਟੀ ਹੈ 1.5 ਇੰਚ ਤੋਂ ਵੱਧ ਨਹੀਂ ਰੱਖਣੀ ਹੈਗੀ। ਜੇ ਆਪਾਂ 1.5 ਇੰਚ ਤੋਂ ਵੱਧ ਰੱਖਾਂਗੇ ਫਿਰ ਇਹ ਪੱਟੀ ਖਰਾਬ ਜਿਹੀ ਹੋ ਜਾਂਦੀ ਹੈ, ਵਿੱਚ ਸੁੱਥੜ ਜਿਹੀ ਬਣ ਜਾਂਦੀ ਹੈ। ਤੇ ਇਹ ਜੋੜਨੀ ਵੀ ਆਪਾਂ ਆਹ ਪੁੱਠਾ ਆ ਤੇ ਇਹਦਾ ਆਹ ਪੁੱਠਾ ਆ, ਇੱਦਾਂ ਆਪਾਂ ਜੋੜਨੀ ਇਹਨੂੰ। ਇੱਦਾਂ ਸਿੱਧੀ ਰੱਖ ਕੇ ਨਹੀਂ ਜੋੜਨੀ ਹੈਗੀ, ਇੱਦਾਂ ਜੋੜਨੀ ਹੈ ਟੇਢੀ ਇੱਦਾਂ।
ਇੱਕ ਕੋਨਾ ਇੱਧਰ ਨੂੰ, ਇੱਕ ਕੋਨਾ ਇੱਧਰ ਨੂੰ, ਦੋਨੇ ਕੋਨੇ ਆਪਾਂ ਇੱਦਾਂ ਜੋੜਨੇ ਆ। ਤੇ ਹੁਣ ਆਪਾਂ ਤੁਹਾਨੂੰ ਲਾ ਕੇ ਵੀ ਦਿਖਾਲਦੇ ਹਾਂ। ਇਹ ਜਿੰਨੀ ਰੇਬ ਹੋਊਗੀ ਉਨੀ ਇਹ ਪੱਟੀ ਵਧੀਆ ਰਹਿਣੀ ਆ ਇਹ, ਨਹੀਂ ਤਾਂ ਇਹ ਪੱਟੀ ਖਰਾਬ ਹੋ ਜਾਂਦੀ ਹੁੰਦੀ ਆ। ਪੱਟੀ ਨੂੰ ਝੋਲ ਜਿਹੀ ਆ ਜਾਂਦੀ ਹੁੰਦੀ, ਫਿਰ ਰੇਬ ਵੀ ਪਿੱਛੇ ਸੋਹਣੀ ਨਹੀਂ ਲੱਗਦੀ ਹੈਗੀ। ਆਹ ਆਪਣਾ ਗਲਾ ਆਪਾਂ ਸਿੱਧੇ ਪਾਸੇ ਪੱਟੀ ਸਿੱਧੇ ਪਾਸੇ ਆਪਾਂ ਜੋੜਨੀ ਆ। ਸਿੱਧੇ ਪਾਸੇ ਜੋੜ ਕੇ ਆਪਾਂ ਵਿੱਚ ਨੂੰ ਕਰਨੀ ਆ, ਤਾਂ ਜੋ ਪੱਟੀ ਦੀ ਆਪਣੀ ਸ਼ੇਪ ਬਹੁਤ ਵਧੀਆ ਆਵੇ। ਤੇ ਮਗਰੋਂ ਆਪਾਂ ਕੱਟ ਲਾਉਣੀ, ਉਹ ਵੀ ਮੈਂ ਤੁਹਾਨੂੰ ਦੱਸਦੀ ਆ। ਤੇ ਪੱਟੀ ਬਾਹਲੀ ਖਿੱਚਣੀ ਨਹੀਂ ਹੈਗੀ, ਨਾ ਜੈਂਪਰ ਦਾ ਗਲਾ ਖਿੱਚਣਾ। ਜੇ ਤੁਸੀਂ ਗਲਾ ਖਿੱਚੋਗੇ ਫਿਰ ਤੁਹਾਡੀ ਪੱਟੀ ਖਰਾਬ ਹੋ ਜਾਣੀ ਆ, ਫਿਰ ਬਾਹਰ ਨੂੰ ਜਿੱਦਾਂ ਫੁੱਲਵਾਂ ਜਿਹਾ ਗਲਾ ਰਹਿ ਜਾਂਦਾ, ਫਿਰ ਸ਼ੇਪ ਨਹੀਂ ਬਣਦੀ ਹੈਗੀ। ਮਾੜੀ ਮਾੜੀ ਜਿੱਦਾਂ ਸੂਤ ਦੀ ਸੂਤ ਪੱਟੀ ਮਾੜੀ ਜਿਹੀ ਲਾਉਣੀ ਆਪਾਂ, ਖਿੱਚਣੀ ਆ। ਮਾੜਾ ਜਿਹਾ ਸੂਈ ਵਿੱਚ ਗੱਡ ਕੇ ਪੈਰ ਚੱਕ ਕੇ ਫਿਰ ਉਹਨੂੰ ਸਿੱਧੀ ਸੀਣ ਨੂੰ ਇੱਦਾਂ ਕਰ ਲਿਆ ਕਰੋ। ਜੇ ਆਪਾਂ ਇੱਦਾਂ ਹੀ ਕਰਦੇ ਫਿਰ ਉਹ ਆਪਣੇ ਵਲ ਪੈਂਦਾ ਜੈਂਪਰ ਨੂੰ।
ਇਹਨੂੰ ਇੱਦਾਂ ਛੋਟੇ ਛੋਟੇ ਕੱਟ ਲਾ ਲਓ, ਮਾੜੇ ਮਾੜੇ, ਫੇਰ ਇਹ ਦੂਜਾ ਇਕੱਠਾ ਨਹੀਂ ਹੋਣਾ ਜੈਂਪਰ। ਮਾੜੇ ਮਾੜੇ ਕੱਟ ਲਾ ਲਓ। ਜੇ ਤਾਂ ਤੁਸੀਂ ਫੱਟੀ ਇੱਦਾਂ ਲੇੜਨੀ ਆ, ਵਿੱਚ ਨੂੰ ਸਾਰੀ ਭੰਨਣੀ ਆ, ਫੇਰ ਵੀ ਆਹ ਕੱਟ ਲਾਉਣੇ, ਕੱਟ ਆਪਾਂ ਨੂੰ ਲਾਉਣੇ ਪੈਣੇ ਆ। ਅਤੇ ਕਈ ਵਾਰ ਤੁਸੀਂ ਫੱਟੀ ਇੱਦਾਂ ਵੀ ਭੰਨ ਸਕਦੇ ਆ, ਬਰੀਕ ਫੱਟੀ ਜਿੱਦਾਂ ਆਪਾਂ ਭੰਨੀ ਦੀ ਆ ਕਾਹਦੇ 'ਤੇ, ਬਹੁਤ ਬਰੀਕ ਜਿਹੀ ਫੱਟੀ ਭੰਨੀ ਹੁੰਦੀ ਆ, ਉਹ ਵਿਚਲੇ ਪਾਸੇ ਨੂੰ ਨਹੀਂ ਸਾਰੀ ਮੋੜਨੀ, ਅੱਧੀ ਬਾਹਰ ਅੱਧੀ ਆਪਾਂ ਅੰਦਰ ਰੱਖ ਕੇ ਉਹ ਇੱਦਾਂ ਭੰਨ ਸਕਦੇ ਆ। ਇਹ ਇੱਦਾਂ ਅਤੇ ਇੱਦਾਂ ਫੱਟੀ ਵੀ ਭੰਨ ਸਕਦੇ। ਅਤੇ ਫਿਰ ਤੁਸੀਂ ਇੱਦਾਂ ਵੀ ਲਾਇਓ, ਇਹ ਜਿਹੜੀ ਲੀਰ ਲਾਉਣੀ ਆ ਉਹ ਰੇਬ ਲਾਇਓ, ਫਿਰ ਤੁਹਾਡੀ ਆਹ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆਉਣੀ ਆ ਅਤੇ ਬਿਲਕੁਲ ਵੀ ਫੱਟੀ ਨੂੰ ਵਲ ਨਹੀਂ ਪੈਣਾ ਹੈਗਾ। ਕਿਉਂ ਆਪਾਂ ਆਹ ਵੀ ਕੱਟ ਲਾ ਲਿਆ, ਰੇਬ ਵੀ ਆਪਣੀ ਸਾਰੀ ਰੇਬ ਆ, ਪੱਟੀ ਵੀ ਜਿਹੜੀ ਆਪਾਂ ਲਾਉਣੀ, ਤਾਂ ਇੱਦਾਂ ਆਪਣੀ ਦੇਖੋ ਮਾੜਾ ਵਲ ਨਹੀਂ ਪੈਂਦਾ ਹੈਗਾ। ਲਓ ਜੀ, ਤਾਂ ਜੇ ਕਈ ਵਾਰੀ ਇੱਦਾਂ ਨਹੀਂ ਕਿਸੇ ਤੋਂ ਸੂਤ ਆਉਂਦੀ ਹੈਗੀ, ਕਿਉਂ ਜਿਹੜਾ ਨਵਾਂ ਮੇਰਾ ਭੈਣ ਭਰਾ ਆ ਅਤੇ ਉਹ ਇੱਦਾਂ ਵੀ ਲਾ ਸਕਦਾ। ਜਿੱਦਾਂ ਤੁਸੀਂ ਆਹ ਫੱਟੀ ਲਾ ਲਈ ਆ, ਧੁਰ ਨੂੰ ਪੱਟੀ ਲਾ ਕੇ ਫਿਰ ਤੁਸੀਂ ਆਹ ਨਾ ਆਹ ਸੀਣ ਇੱਦਾਂ ਵਿੱਚ ਦੇ ਦਿਓ। ਸੀਣ ਵਿੱਚ ਦੇ ਕੇ ਇਹਨੂੰ ਇੱਦਾਂ ਹੀ ਅੱਧੀ ਅੱਧੀ ਨੂੰ ਭੰਨ ਦਿਓ, ਅੱਧੀ ਇੱਦਾਂ ਵਿੱਚ ਸੀ ਇੱਥੇ ਤਰਪਾਈ ਕਰ ਦਿਓ ਅਤੇ ਉਹ ਫਿਰ ਇੱਦਾਂ ਹੋ ਜਾਂਦੀ ਆ। ਅਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।